ਹਾਂਜੀ, ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬਹੁਤ ਹੀ ਸੋਹਣਾ ਸਾਡੇ ਵੀਰ ਭੈਣ ਪਿਆਰ ਕਰ ਰਹੇ ਨੇ। ਤੁਹਾਡੇ ਵਾਸਤੇ ਇੱਕ ਹੋਰ ਮਾਡਲ ਵਾਲਾ ਸੂਟ ਲੈ ਕੇ ਆ ਰਿਹਾ। ਵੀ ਨੈਕ ਗਲੇ ਦੇ ਉੱਪਰ ਪ੍ਰੋਪਰ ਮਾਡਲ ਆ, ਬਹੁਤ ਹੀ ਸੋਹਣਾ ਕਨਸੈਪਟ ਆ। ਰੇਟ ਦੀ ਫੁੱਲ ਗਰੰਟੀ ਹੋਊਗੀ। ਬਾਜ਼ਾਰ ਨਾਲੋਂ ਤੁਹਾਨੂੰ ਚਾਰ ਚਾਰ ਪੰਜ ਸੌ ਰੁਪਏ ਸੂਟ ਸਸਤਾ ਦੇ ਦਿਆਂਗੇ, ਜਿਹੜਾ ਕੋਈ ਵੀ ਨਹੀਂ ਦੇ ਸਕਦਾ। ਠੀਕ ਹੈ ਜੀ, ਕੋਈ ਵੀ ਤੁਹਾਨੂੰ ਇਸ ਤੋਂ ਸਸਤਾ ਕੋਈ ਨਹੀਂ ਦੇਗਾ, ਜਿੱਥੋਂ ਮਰਜ਼ੀ ਰੇਟ ਟਰਾਈ ਕਰ ਲਓ। ਬਹੁਤ ਹੀ ਸੋਹਣਾ ਡਿਜ਼ਾਈਨ ਬਣਿਆ ਤੇ ਜੋ ਡਿਜ਼ਾਈਨ ਖੋਲ ਕੇ ਦਿਖਾਵਾਂਗਾ, ਤੁਹਾਡੀ ਰੂਹ ਖੁਸ਼ ਹੋ ਜਾਏਗੀ। ਡਿਜ਼ਾਈਨ ਦੇਖੋ, ਬਹੁਤ ਹੀ ਸੋਹਣਾ ਗਰਲਿਸ਼ ਕਨਸੈਪਟ ਆ। ਥੋੜਾ ਜ਼ੂਮ ਕਰਕੇ ਨੇੜੇ ਆ ਜਾ, ਦਿਖਾ ਭੈਣਾਂ ਨੂੰ। ਪ੍ਰੋਪਰ ਹੈਂਡ ਵਰਕ ਦਾ ਕੰਮ ਹੋਇਆ ਜੀ, ਸਾਰਾ ਹੈਂਡ ਵਰਕ ਦਾ, ਸਾਰਾ ਹੈਂਡ ਵਰਕ ਦਾ ਕੰਮ ਹੋਇਆ। ਚੈੱਕ ਕਰ ਲਓ, ਸਾਰਾ ਬਾਜ਼ਾਰ ਦੇ ਵਿੱਚ ਵਿਕ ਰਿਹਾ ਜੀ ਅਠਾਈ ਸੌ, ਉਨੱਤੀ ਸੌ, ਕੋਈ ਸਤਾਈ ਸੌ ਪਚਾਨਵੇਂ। ਆਪਣਾ ਰੇਟ ਆਏਗਾ ਸਿਰਫ ਪੱਚੀ ਸੌ ਰੁਪਏ, ਓਨਲੀ ਪੱਚੀ ਸੌ ਰੁਪਏ ਦਾ ਸੂਟ ਹੈ। ਵੀਡੀਓ ਨੂੰ ਸ਼ੇਅਰ ਕਰੋ, ਪੇਜ ਨੂੰ ਫੋਲੋ ਕਰੋ, ਸਾਡੀਆਂ ਹੋਰ ਵੀ ਭੈਣਾਂ ਦਾ ਫਾਇਦਾ ਹੋਵੇ। ਲਾਸਟ ਵਿੱਚ ਤੁਹਾਨੂੰ ਮਾਡਲ ਦੀ ਪੂਰੀ ਵੀਡੀਓ ਪਾ ਦਿਆਂਗੇ, ਤੁਹਾਨੂੰ ਸਮਝ ਆ ਜਾਏਗੀ ਡਿਜ਼ਾਈਨ ਦੀ ਵੀ ਵਾਕਿਆ ਬਾਈ ਜੀ ਨੇ ਓਰੀਜਨਲ ਪੀਸ ਦਿਖਾਇਆ। ਬਹੁਤ ਹੀ ਸੋਹਣਾ, ਭੈਣਾਂ ਪਿਆਰ ਕਰ ਰਹੀਆਂ, ਬਹੁਤ ਹੀ ਸੋਹਣੀ ਰੂਹ ਖੁਸ਼ ਹੋ ਰਹੀ ਹੈ। ਰੋਜ਼ ਨਵੇਂ ਤੋਂ ਨਵੇਂ ਮਾਡਲ ਵਾਲੇ ਸੂਟ ਲੈ ਕੇ ਆ ਰਿਹਾ ਤੁਹਾਡਾ ਭਰਾ, ਰੋਜ਼ ਨਵੇਂ ਤੋਂ ਨਵੇਂ। ਸੇਮ ਮਾਡਲ ਵਾਲਾ ਦੁਪੱਟਾ ਹੋਏਗਾ, ਲਾਸਟ ਵਿੱਚ ਵੀਡੀਓ ਪਾਵਾਂਗੇ, ਚੈੱਕ ਕਰ ਲੈਣਾ। ਪਿਓਰ ਚਨੌਨ ਦਾ ਦੁਪੱਟਾ, ਪੂਰੀ ਢਾਈ ਮੀਟਰ ਕੱਟ, ਕੋਈ ਸਵਾ ਦੋ ਨਹੀਂ, ਕੋਈ ਦੋ ਚਾਲੀ ਨਹੀਂ। ਬਹੁਤ ਹੀ ਸੋਹਣਾ ਕਨਸੈਪਟ ਹੈ ਜੀ, ਓਨਲੀ ਪੱਚੀ ਸੌ ਰੁਪਏ। ਜਿੰਨਾ ਮੇਰੇ ਵੀਰ ਭੈਣਾਂ ਨੇ ਕੱਪੜਾ ਵੇਚਣ ਵਾਸਤੇ ਲੈਣਾ, ਉਹਨਾਂ ਨੂੰ ਖੁੱਲ ਕੇ ਹੋਰ ਸਸਤਾ ਮਿਲੇਗਾ, ਖੁੱਲ ਕੇ ਵੀ ਸੋਚ ਵੀ ਨਹੀਂ ਸਕਦੇ। ਰੱਜ ਕੇ ਕਮਾਈ ਕਰੋ, ਮਜ਼ਾ ਆ ਜਾਏਗਾ ਮਾਲ ਦੇਖੇ ਜੀ ਮਜ਼ਾ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਮਿਲਣਾ ਕਿੱਥੋਂ? Nirmal chand di Hatti, ਪੁਰਾਣੀ ਕਚਹਿਰੀ ਵਾਲੀ ਸਾਈਡ, ਮੇਨ ਬਾਜ਼ਾਰ Zira, ਨੀਅਰ ਦੁਆਬੀਏ ਪੰਸਾਰੀ ਵਾਲਿਆਂ ਦੇ ਨਾਲ। ਦੁਆਬੀਏ ਪੰਸਾਰੀ ਵਾਲੇ ਮਤਲਬ ਭਰੇ ਬਾਜ਼ਾਰ ਦੇ ਵਿੱਚ। ਕਈ ਭੈਣਾਂ ਨੂੰ ਥੋੜੀ ਦਿੱਕਤ ਆ ਰਹੀ, ਉਹ ਕਰੇ ਵੱਡੇ ਚੌਂਕ 'ਚ, ਵੱਡੇ ਚੌਂਕ ਵਾਲੇ ਨਹੀਂ, ਭਰੇ ਬਾਜ਼ਾਰ ਵਾਲੇ ਜਿਹੜੇ ਐਸ ਐਸ ਕੇ ਬੂਟ ਵਾਲੇ ਵੱਜਦੇ, ਉੱਥੇ ਆਪਣੀ ਦੁਕਾਨ ਹੈ, ਜਦੋਂ ਮਰਜ਼ੀ ਆਓ। ਧੰਨਵਾਦ ਜੀ, ਸਤਿ ਸ੍ਰੀ ਅਕਾਲ।
ਰੂਪ ਤੇਰੇ ਜਿਹਾ ਤਾਰਾ ਕੋਈ ਅੰਬਰੀ ਟਹਿਕੂਗਾ, ਤੇਰੇ ਮੁਖੜੇ ਵਰਗਾ ਫੁੱਲ ਜਦ ਮਹਿਕੂਗਾ, ਤੇਰੇ ਮੁਖੜੇ ਵਰਗਾ ਫੁੱਲ ਜਦ ਮਹਿਕੂਗਾ, ਤੇਰੇ ਬੁੱਲਾਂ ਜਿਹੀਆਂ ਕਲੀਆਂ ਜਦ ਮੁਸਕਾਉਣ।